ਜਿਹੜਾ ਤੁਸੀਂ ਹੈਰੋਂ ਨੂੰ ਫੜੀ ਆ ਉਸ ਸੰਬੰਧ ਵਿੱਚ ਕੀ ਜਾਣਦੇ ਹੋ ਜੀ ਕੋਈ ਪੰਜਾਬ ਸਰਕਾਰ ਦੀ ਨਸ਼ਾ ਰੋधी ਮੁਹਿੰਮ ਦੇ ਡਰਗ ਅਗੇਂਸਟ ਬਿਲਕੁਲ ਨੋ ਪ੍ਰੋਬਲਮਸ ਪਾਲਿਸੀ ਨੂੰ ਉਸਿਲ ਬਾਰੇ ਮਿਲਿਆ ਜਦੋਂ ਮਾਨਯੋਗ ਐਸਐਸਪੀ ਮੈਡਮ ਅਸ਼wini ਘੋਟਿਆਲ ਐਸਐਸਪੀ ਇਸ਼ਾਰਾ ਮਹਿੰਦਰ ਸਿੰਘ ਐਸਪੀ ਇਨਵੈਸਟੀਗੇਸ਼ਨ ਜੀ ਨਿਸ਼ਾਨਦੇਸ਼ ਦੇ थाना कुमान ਦੀ Polres थाना ਦੇ ਐਸਐਸਟੀਓ ਨਾਮਯੁਕਤ ਰਾਜ ਸਿੰਘ ਨੇ ਇੱਕ ਵਹਨਕੀ ਨੂੰ i20 ਕਾਰ ਕਿ ਜਿਵੇਂ ਕੁਮੋਸੋ ਕੁਨਟੀ ਦੀ 255 ਗ੍ਰਾਮ ਹੈ ਉਸ ਵਿੱਚ ਕਾਬੂ ਕਰਕੇ ਪ੍ਰਦਰਸ਼ਿਤ ਕੀਤਾ ਇਹ ਗਿਪ ਨਾਰੀਕਾ ਬਰਾੰਦੀ ਹੈ ਮਸ਼ੂ ਗ੍ਰਾਮ ਦੀ ਹੈ ਤੇ ਇਸ ਨਾਲ ਮਸ਼ੀਨ ਖਲੋਏਗੀ ਜੇ ਜਿਹੜੀ ਸਾਡੀ ਮੋਹਿੰਮ ਹੈ ਮਸ਼ੀਨ ਦੇ ਖਰਾਬ ਲੱਗਾ ਤਾਂ ਜਲਦੀ ਰਹੇਗੀ ਇਸੇ ਤੋਂ ਜਲਦੀ ਰਹੇਗੀ ਤੇ ਸਾਡਾ ਇਹ ਹੀ ਮੇਰੀ ਬੀਲ ਹੈ ਕਿ ਜਿਹੜਾ ਨਸ਼ਾ ਵੇਚਣ ਵਾਲਾ ਉਹਨੂੰ ਬਿਲਕੁਲ ਸਾਡੇ ਪਰੋਂ ਬਾਹਰ ਨਿਕਾ ਉਹ ਨਸ਼ਾ ਦੇ ਕਾਰੋਬਾਰ ਨੂੰ ਬੰਦ ਕਰ ਦੇਵੇ ਇਸਨੂੰ ਹੁਣ ਦੁਆਰ ਹੀ ਹੜਾ ਕਾਬੂ ਆ ਲਾ ਸਿਟੀ ਗੀਨ ਸਟ੍ਰੀਟ ਨੈਸ਼ਨਲ ਯੂਨੀਵਰਸਿਟੀ ਦੇ ਘਰਾਂ ਵਿੱਚ ਜਿਹੜੀ ਜਿਹੜੀ ਇਹ ਦੀ ਪੂਰਾ ਚੈੱਕ ਉੱਪਰ ਕਰਾਂਗੇ ਜਿਹੜੀ ਇਹਨੇ ਨਸ਼ੇ ਦੀ ਨਸ਼ਾ ਵੇਚ ਕੇ ਫੌਟੀ ਬਣਾਈ ਹੈ ਅਸੀਂ ਉਹਨੂੰ ਅਗਲੀ ਫੌਟੀ ਚਰਮੀ ਕਰਾਂਗੇ ਸਰ ਇਹ ਜਿਹੜੇ ਇਹਨੂੰ ਇਹ ਫੜਿਆ ਨਸ਼ਾ ਤਸਕਰ ਨੂੰ ਜੀ ਇਹਨੂੰ ਕਿੱਥੋਂ ਫੜਿਆ ਜੀ ਇਸ ਨੂੰ ਜਿਹੜਾ ਹਲੀ ਪੱਟੀਵਾਰ ਰੋਡ ਪੱਟੀਵਾਰ ਰੋਡ ਪੈਂਦੀ ਹੈ ਕਮਾਣਾ ਦੇ ਉੱਥੋਂ ਇੱਕ ਹਸਤਾ ਹੋਇਆ ਸਰ ਇਹਦਾ ਨਾਮ ਕੀ ਹੈ ਇਹ ਇਹ ਤਾਂ ਪਿੰਡ ਹੈ ਅਨਮੋਲ ਸਿੰਘ ਪੁੱਤ ਉਸ ਗੋਵਿੰਦ ਸਿੰਘ ਹੈ ਪਿੰਡ ਚਿਮਾ ਖੋਬੀ ਦਾ ਇਹਦੇ ਮੇਰੇ ਜਿਹੜਾ ਪਰਚਾ ਸਟੋਰ ਹੋਇਆ ਉਹ 82 ਨੰਬਰ ਹੈ ਕੱਲ ਦਾ ਡੇਟ ਹੈ 28 11 82 ਇੰਟਰਸੈਕਸ਼ਨ ਪਿੰਡ ਸੇਰ ਸਰਕਰਤਾ ਕੀ ਜਗ੍ਹਾ ਅਨਫਰਟਨਟਲੀ ਇਹ ਇੰਡੀਅਨ ਆਰਮੀ ਦਾ ਮੁੱਦਾ ਹੈ ਹਾਂ ਜੀ ਸਰ ਇਹਦਾ ਕੋਈ ਪਿਸ਼ੋਕੜ ਕੋਈ ਕ੍ਰਿਮੀਨਲ ਰਿਆ ਹੋਵੇ ਜਾਂ ਕਿਸੇ ਦੇ ਪਰਿਵਾਰ ਦਾ ਕੋਈ ਕੋਈ ਪਿਸ਼ੋਕੜ ਇਹੋ ਜਿਹਾ ਕੋਈ ਕ੍ਰਿਮੀਨਲ ਕਾਉਂ ਨਹੀਂ ਆਇਆ ਬਟ ਇਹ ਇਖਾ ਜ਼ਿਆਦਾ ਜਿਹੜੇ ਜਿਹੜੀ ਅਮੀਰ ਹੁੰਦੇ ਚੱਕਰ ਵਿੱਚ ਇਹ ਤੰਗ ਨੇ ਲੱਗਿਆ ਇਹਦੇ ਕੋ ਡਰਗ ਮੰਦੀ ਵੀ ਫੜੀ ਗਈ ਕੋਈ ਸਰ ਹਾਂ 831 3100 390 ਰੁਪਏ ਦੇ ਡਰਗ ਨਹੀਂ ਲੱਗਦਾ ਸਰ ਇਹਨੇ ਜਿੱਥੋਂ ਲਿਆਂਦੀ ਸੀ ਉਹਦੇ ਬਾਰੇ ਵੀ ਕੋਈ ਤੁਹਾਨੂੰ ਦੱਸਿਆ ਜਾਂ ਜਿਹਨੂੰ ਗਾੜੀਏ ਨੇ ਵੇਚਣੀ ਸੀ ਜੀ ਅਸੀਂ ਇਸ ਨੂੰ ਅਦਾਚ ਵਿੱਚ ਕੀਤਾ ਮਾਨਯਾ ਜੀ ਹਰ ਅਪਰਮੈਸ਼ਨ ਜੀ ਸ਼ਿਆਮ ਜੀ ਉਸ ਦਿਨ ਤੁਮੇ ਇਸ ਨੂੰ ਨਹੀਂ ਕਰਾਂਗੇ ਇਹਦੇ ਜਿਹੜੀ ਵੀ ਬੈਕਵਰਡ ਫਾਲਡਿੰਗ ਹੈ ਜੀ ਆ ਜੀ ਨੂੰ ਸਪਮਾਰ ਰਹਿ ਸਕ ਸਰ ਕੋਈ ਵੇਚਣ ਵਾਸਤੇ ਤੋਲਣ ਵਾਸਤੇ ਕੋਈ ਕੰਪਿਊਟਰ ਕੰਡਾ ਵਗੈਰਾ ਕੋਈ ਅਜਿਹੀ ਕੋਈ ਚੀਜ਼ ਕੋਈ ਜੀ ਇਹਦੀ ਜਿਹੜੀ ਬਰਾਮਗੀ ਹੋਈ ਹੈ ਇੱਕ ਆਕਾਰ ਦੀ ਹੋ ਜੋ ਕੰਪਿਊਟਰ ਕੰਡਾ ਦੇ ਨਾਲ ਰਿਹਾ ਸਰ ਇਹਨਾਂ ਦਾ ਸਰ ਕੋਈ ਨਹੀਂ ਕਰਦੇ ਇਹ ਬਾਸ ਰ ਇਹ ਜੋ ਮੈਡਲ ਕਰਾਉਣੇ ਦਾ ਸਪਸ਼ਟ ਹੋਏਗਾ ਜੀ ਨੀਸਾਂ ਤੁਸੀਂ ਨੂੰ ਇਹ ਸਖਰ ਕਰਦਾ ਹਾਂ ਜੀ ਜਸਟ ਫਰੇਡੀ ਦਾ ਸਰ ਤੁਸੀਂ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਆਪਣੇ ਲਈ ਸਾਡੀ ਬਿਲਕੁਲ ਹੀ ਪੀਰ ਹੈ ਜੀ ਜਿਹੜਾ ਨਸ਼ਾ ਕੋਈ ਇਸ ਜਨਤਕ ਦਰਦ ਫਸ ਗਿਆ ਹੈ ਉਹ ਤੀਨ ਵਾਲਾ ਹੈ ਉਹ ਜ਼ਰੂਰ ਆਪਣੇ ਤੌਰ ਤੇ ਜਿਹੜੇ ਸਰਕਾਰ ਦੇ ਅਡਿਕਟ ਸੈਂਟਰ ਹੈਗੇ ਉਹਦੀਆਂ ਦਵਾਈ ਨਵੇਂ ਤੇ ਠੀਕ ਹੋਵੇ ਜਾਂ ਹੱਦ ਨਾ ਰਹਾ ਤਾਂ ਕੈਂ ਕਰੇ ਅਸੀਂ ਉਹਨਾਂ ਸਭ ਨੂੰ ਉਹਨਾਂ ਸੈਂਟਰਾਂ ਵਿੱਚ ਦਵਾ ਕੇ ਦਵਾਈ ਦਿਵਾਵਾਂਗੇ ਤਾਂ ਕਿ ਉਹ ਇਹ ਛੱਡ ਕੇ ਤੇ ਸਮਾਜ ਦੇ ਨਿਮਕਤਾਰਾ ਜਾ ਕੇ ਆਪਣੀ ਜ਼ਿੰਦਗੀ ਖਰੇ ਤੇ ਦੂਜੀ ਤਰਫ ਜੇ ਕੋਈ ਨਸ਼ਾ ਵੇਚਦਾ ਹੈ ਉਹਦੀ ਕਮਾਈ ਖਾਂਦਾ ਉਹਦੇ ਤੁਹਾਡੇ ਪੂਰੀ ਜਾਂ ਕੋਈ ਹੋਰ ਵਰਨਿੰਗ ਹੈ ਉਹਦੇ ਵਾਸਤੇ ਜੇਲ ਬਣੀ ਹੈ もう感覚じゃあまげ。